ਹੁਣ ਆਪਾਂ ਸੱਤਵੀਂ ਪੌੜੀ ਸ਼ੁਰੂ ਕਰਦੇ ਹਾਂ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਏ। ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਤੇਹ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਤੋ ਇਸ ਪੌੜੀ ਦੇ ਵਿੱਚ ਵੀ ਜੋ ਜ਼ਿਆਦਾ ਕੋਈ ਕਰੈਕਸ਼ਨਾਂ ਵਾਲਾ ਕੰਮ ਨਹੀਂ ਹੈ, ਸਿਰਫ ਲਾਵਾਂ ਦੁਲਾਵਾਂ ਵਾਲਾ ਹੀ ਹੈ ਕਿ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਨਾ, ਚੰਗਾ ਨਾਉ ਰਖਾਏ ਕੈ, ਉੱਥੇ ਕਈ ਵਾਰੀ ਅਸੀਂ ਕੇ ਪੜ੍ਹ ਜਾਂਦੇ ਹਾਂ। ਅਤੇ ਅਗਲੀ ਲਾਈਨ 'ਚ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ, ਉਹ ਪੁੱਛੈ ਨੂੰ ਕਈ ਵਾਰੀ ਪੁੱਛੇ ਪੜ੍ਹ ਜਾਂਦੇ ਹਾਂ। ਜ਼ਿਆਦਾ ਹੇਰ ਫੇਰ ਜਿਹੜਾ ਹੈ ਉਹ ਇੱਕ ਲਾਮ ਅਤੇ ਦੋ ਲਾਵਾਂ ਦਾ ਹੀ ਪੈਂਦਾ। ਅਤੇ ਇੱਕ ਲਾਈਨ ਦੇ ਵਿੱਚ ਜਿਹੜੀ ਹੈ ਇਹ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਇਹ ਬੋਲਣ ਲੱਗਿਆ ਜਿਹੜਾ ਇਸ ਲਾਈਨ ਨੂੰ ਕੋਸ਼ਿਸ਼ ਕਰੀਏ ਕਿ ਤਿੰਨ ਹਿੱਸਿਆਂ 'ਚ ਵੰਡ ਲਈਏ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਤੋ ਪੰਜਵੀਂ, ਛੇਵੀਂ ਤੇ ਸੱਤਵੀਂ ਪੌੜੀ ਦੀ ਆਪਾਂ ਨੇ ਪੜ੍ਹ ਕੇ ਜੋ ਵਿਚਾਰ ਕੀਤੀ ਹੈ, ਹੋਈਆਂ ਭੁੱਲਾਂ ਚੁੱਕਾਂ ਦੀ ਸਤਿਗੁਰੂ ਜੀ ਪਾਸੋਂ, ਆਪ ਜੀ ਪਾਸੋਂ ਖਿਮਾ ਦੇ ਜਾਚਕ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।